ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Media Apna Punjab ਦੇ ਨਾਲ ਤੇ ਮੈਂ ਗੁਰਪ੍ਰੀਤ ਸਿੰਘ ਚਾਹਲ, ਤੇ ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਚੋਂ ਦੁਨੀਆ ਦੇ ਜਿਸ ਕੋਨੇ ਚੋਂ ਵੀ Media Apna Punjab ਦੇ ਨਾਲ ਜੁੜੇ ਹੋ। ਤੇ ਅੱਜ ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਜਿੰਨੇ ਵੀ ਦਰਸ਼ਕ ਸਰੋਤੇ ਸਾਡੇ ਜੁੜ ਰਹੇ ਨੇ, ਸਭ ਦਾ ਸਵਾਗਤ। ਸੋ ਮਾਫੀ ਚਾਹੁੰਦੇ ਹਾਂ ਕਿ ਅੱਜ ਸਟੂਡੀਓ ਤੋਂ ਬਾਹਰ, ਵੈਸੇ ਤਾਂ ਹਰ ਰੋਜ਼ ਹੀ ਬਾਹਰ ਹੁੰਦੇ ਹਾਂ ਤੇ ਆਊਟਡੋਰ ਰਹਿ ਕੇ ਹੀ ਸਟੂਡੀਓ ਤੋਂ ਹੀ ਸਾਰੇ ਸ਼ਾਮ ਦੇ ਤੇ ਸਵੇਰ ਦੇ ਪ੍ਰੋਗਰਾਮ ਤੁਹਾਡੇ ਤੱਕ ਲੈ ਕੇ ਆਈਦੇ ਨੇ, ਤੇ ਅੱਜ ਆਪਣੀ ਲੋਕੇਸ਼ਨ ਤੋਂ ਵੀ ਹਟ ਕੇ ਆ ਤੇ ਇਸ ਕਰਕੇ ਥੋੜ੍ਹਾ ਜਿਹਾ ਮਾਫੀ ਚਾਹੁੰਦੇ ਹਾਂ ਕਿ ਅੱਜ ਥੋੜ੍ਹੀ ਜਿਹੀ ਸ਼ੁਰੂਆਤ ਦੇ ਵਿੱਚ ਜਿਹੜੀ ਦਿੱਕਤ ਅੱਜ ਸਾਨੂੰ ਆ ਰਹੀ ਆ, ਸੋ ਉਹਦੇ ਲਈ ਮਾਫੀ ਚਾਹੁੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਤੱਕ ਇਹ ਸਾਰਾ ਜਿਹੜਾ ਪ੍ਰਸਾਰਣ ਆ ਹੁਣ ਇਹ ਸਹੀ ਪਹੁੰਚੇਗਾ ਤੇ ਆਵਾਜ਼ਾਂ ਵਗੈਰਾ ਵੀ ਤੁਹਾਡੇ ਤੱਕ ਠੀਕ ਆਉਂਦੀਆਂ ਹੋਣਗੀਆਂ। ਤੇ ਦੋਸਤੋ, ਅੱਜ ਦਾ ਇਸ ਆਥਣ ਵੇਲਾ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਤੇ ਅੱਜ ਜਿਹੜੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਗੱਲ ਅੱਜ ਆਪਾਂ ਉਹਦੀ ਕਰਨੀ ਹੈ। ਅਕਾਲੀ ਦਲ ਇੱਕ ਨਵਾਂ ਅੱਜ ਹੋਂਦ ਦੇ ਵਿੱਚ ਆ ਗਿਆ। ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਉਸ ਨੇ ਅੱਜ ਆਪਣੀ ਭਰਤੀ ਮੁਕੰਮਲ ਕਰਨ ਤੋਂ ਬਾਅਦ ਡੈਲੀਗੇਟ ਅਜਲਾਸ ਅੱਜ ਬੁਲਾਇਆ ਤੇ ਅੰਮ੍ਰਿਤਸਰ ਦੇ ਵਿੱਚ ਇਹ ਅਜਲਾਸ ਹੋਇਆ। ਉਹਦੇ ਵਿੱਚ ਜਿਹੜਾ ਆਸ ਅਨੁਸਾਰ, ਕਿਉਂਕਿ ਆਪਾਂ ਕੱਲ੍ਹ ਤੋਂ ਹੀ ਲਗਾਤਾਰ ਇਸ ਗੱਲ ਦੀ ਚਰਚਾ ਕਰ ਰਹੇ ਹਾਂ ਕਿ ਪ੍ਰਧਾਨਗੀ ਦਾ ਤਾਜ ਆ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਸਿਰ ਤੇ ਸਜੇਗਾ। ਸੋ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਿਹੜੇ ਆ ਨਵੇਂ ਬਣੇ ਇਸ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ। ਬੀਬੀ ਸਤਵੰਤ ਕੌਰ ਜਿਹੜੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਉਹਨਾਂ ਦੀ ਬੇਟੀ ਹੈ, ਉਹਨਾਂ ਨੂੰ ਜਿਹੜੀ ਆ ਧਾਰਮਿਕ ਕੌਂਸਲ ਬਣਾਈ ਗਈ ਆ, ਉਹਦੀ ਚੇਅਰਪਰਸਨ ਉਹਨਾਂ ਨੂੰ ਬਣਾਇਆ ਗਿਆ। ਸੋ ਕੁੱਲ ਮਿਲਾ ਕੇ ਨਵਾਂ ਅਕਾਲੀ ਦਲ ਇੱਕ ਹੋਰ ਹੋਂਦ ਦੇ ਵਿੱਚ ਆ ਗਿਆ। ਤੇ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਸੰਬੋਧਨ ਹੁੰਦਿਆਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਹੀਆਂ ਨੇ। ਸੋ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਕੰਮ ਕਰਨ ਦੀ ਜਿਹੜੀ ਸ਼ੈਲੀ ਹੈ, ਉਹਦੇ ਉੱਤੇ ਵੀ ਉਹਨਾਂ ਨੇ ਕਾਫੀ ਕਿੰਤੂ ਪਰੰਤੂ ਉਠਾਇਆ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਹੁਣ ਇਹ ਅਕਾਲੀ ਦਲ ਜਿਹੜਾ ਕੌਮ ਦੀਆਂ ਤੇ ਪੰਜਾਬੀਆਂ ਦੀਆਂ ਭਾਵਨਾਵਾਂ ਨੂੰ ਲੈ ਕੇ ਜਿਹੜਾ ਅੱਗੇ ਵਧੇਗਾ। ਸੋ ਨਾਲ ਦੀ ਨਾਲ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਪਾਣੀਆਂ ਦੇ ਮੁੱਦੇ ਖਾਸ ਤੌਰ 'ਤੇ ਕੇਂਦਰ ਸਰਕਾਰ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਪਾਣੀਆਂ ਦੇ ਮੁੱਦੇ ਹੱਲ ਕੀਤੇ ਜਾਣ, ਔਰ ਨਾਲ ਦੀ ਨਾਲ ਉਹਨਾਂ ਨੇ ਚੰਡੀਗੜ੍ਹ ਪੰਜਾਬ ਨੂੰ ਦੇਣ ਤੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਦੇਣ, ਜਿਹੜੀ ਰਵਾਇਤੀ ਮੰਗਾਂ ਅਕਾਲੀ ਦਲ ਦੀਆਂ, ਉਹਨਾਂ ਵੱਲ ਵੀ ਜਿਹੜਾ ਉਹਨਾਂ ਨੇ ਧਿਆਨ ਦਿੱਤਾ। ਤੇ ਕੁੱਲ ਮਿਲਾ ਕੇ ਇਹ ਜਿਹੜਾ ਹੁਣ ਉਹਨਾਂ ਦੀ ਚੋਣ ਹੋਈ ਹੈ, ਤੇ ਹੁਣ ਵੱਡੀਆਂ ਚੁਣੌਤੀਆਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਮੂਹਰੇ ਹੋਣਗੀਆਂ। ਬਹੁਤ ਸਾਰੇ ਲੋਕ ਇਸ ਚੀਜ਼ ਦਾ ਕਹਿ ਰਹੇ ਨੇ ਕਿ ਬਹੁਤ ਵਧੀਆ ਚੋਣ ਹੋਈ ਆ, ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਇਹ ਜਿਹੜੀ ਚੋਣ ਹੈ ਇਹਦੇ ਉੱਤੇ ਵੀ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਸੋ ਕੁੱਲ ਮਿਲਾ ਕੇ ਆਪੋ ਆਪਣਾ ਨਜ਼ਰੀਆ। ਸੋ ਗਿਆਨੀ ਹਰਪ੍ਰੀਤ ਸਿੰਘ ਨਵੇਂ ਅਕਾਲੀ ਦਲ ਜਿਹੜਾ ਚੁਣਿਆ ਗਿਆ ਬਣਿਆ, ਉਹਦੇ ਪਹਿਲੇ ਪ੍ਰਧਾਨ ਚੁਣੇ ਗਏ ਨੇ। ਪੰਜ ਮੈਂਬਰੀ ਕਮੇਟੀ ਨੇ ਜਿਹੜੀ ਭਰਤੀ ਕੀਤੀ ਸੀ, ਜਿਹੜੀ ਕਿ ਲੱਖਾਂ ਦੇ ਵਿੱਚ ਕੀਤੀ ਦੱਸੀ ਜਾ ਰਹੀ ਹੈ। ਸੋ ਉਸ ਭਰਤੀ ਨੇ ਜਿਹੜੇ 500 ਡੈਲੀਗੇਟ ਚੁਣੇ ਸੀ, ਉਹਨਾਂ ਡੈਲੀਗੇਟ ਨੇ ਅੱਜ ਆਪਣਾ ਫੈਸਲਾ ਸੁਣਾਇਆ ਤੇ ਕਿਉਂਕਿ ਹੋਰ ਕੋਈ ਕੈਂਡੀਡੇਟ ਹੈ ਨਹੀਂ ਸੀ, ਸੋ ਸਰਬਸੰਮਤੀ ਦੇ ਨਾਲ ਹੀ ਕਹਿ ਲਈਏ ਕਿ ਜਿਹੜਾ ਇਹਨਾਂ ਦੇ ਨਾਮ ਦੇ ਉੱਤੇ ਮੋਹਰ ਲੱਗੀ ਹੈ। ਤੇ ਸਰਬਜੋਤ ਸਿੰਘ ਬੇਦੀ, ਬਾਬਾ ਸਰਬਜੋਤ ਸਿੰਘ ਬੇਦੀ, ਉਹਨਾਂ ਨੇ ਇਸ ਨਾਮ ਦੀ ਜਿਹੜੀ ਹੈ ਸਿਫਾਰਿਸ਼ ਕੀਤੀ ਹੈ ਤੇ ਸਾਬਕ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੋਬਿੰਦ ਸਿੰਘ ਲੌਂਗੋਵਾਲ ਨੇ ਇਸ ਚੀਜ਼ ਦੀ ਪ੍ਰੋੜਤਾ ਕੀਤੀ ਹੈ ਤੇ ਆਪਣੇ ਸੰਤਾ ਸਿੰਘ ਉਮੀਦਪੁਰੀ ਜਿਹੜੇ ਕਿ ਨਿਗਰਾਨ ਸੀ ਇਸ ਸਾਰੇ ਸਿਸਟਮ ਦੇ, ਉਹਨਾਂ ਨੇ ਫਿਰ ਐਲਾਨ ਕੀਤਾ ਬਕਾਇਦਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਬਿਨਾਂ ਮੁਕਾਬਲਾ ਪ੍ਰਧਾਨ ਚੁਣ ਲਿਆ ਗਿਆ। ਹੁਣ ਬਹੁਤ ਵੱਡੀਆਂ ਚੁਣੌਤੀਆਂ ਜਿੱਦਾਂ ਮੈਂ ਕਿਹਾ ਕਿ ਇਹਨਾਂ ਦੇ ਮੂਹਰੇ ਨੇ। ਸੋ ਇੱਕ ਤਾਂ ਇਹ ਕਿ ਅਕਾਲੀ ਦਲ ਦਾ ਸਿੰਬਲ ਜਿਹੜਾ ਕਿ ਤੱਕੜੀ ਚੋਣ ਨਿਸ਼ਾਨ ਹੈ, ਉਹਦੇ ਲਈ ਲੜਾਈ ਸ਼ੁਰੂ ਹੋਣੀ ਹੈ। ਸੋ ਉਹ ਕਿਹਦੇ ਕੋਲੇ ਜਾਂਦਾ ਤੇ ਇਸ ਤੋਂ ਇਲਾਵਾ ਅਕਾਲੀ ਦਲ ਦਾ ਦਫ਼ਤਰ 28 ਸੈਕਟਰ ਚੰਡੀਗੜ੍ਹ ਵਾਲਾ ਤੇ ਫਿਰ ਹੁਣ ਇੱਕ ਦੂਜੇ ਦੇ ਉੱਤੇ ਇਲਜ਼ਾਮ ਜਿਹੜੇ ਨੇ ਉਹ ਲਾਉਣੇ ਤਾਂ ਹੁਣ ਤੋਂ ਹੀ ਸ਼ੁਰੂ ਹੋ ਗਏ ਨੇ। ਉਹ ਇਹਨਾਂ ਦੇ ਉੱਤੇ ਇਲਜ਼ਾਮ ਲਾ ਰਹੇ ਨੇ ਤੇ ਦੂਸਰੇ ਇਹਨਾਂ ਦੇ ਉੱਤੇ, ਇਹ ਦੂਸਰਿਆਂ ਤੇ ਇਲਜ਼ਾਮ ਲਾ ਰਹੇ ਨੇ। ਸੋ ਲਗਾਤਾਰ ਅਕਾਲ ਤਖਤ ਦੀ ਸਰਪ੍ਰਸਤੀ ਨੂੰ ਲੈ ਕੇ ਪੇਚ ਫਸਿਆ ਹੋਇਆ। ਦੂਜੀ ਧਿਰ ਇਹ ਕਹਿੰਦੀ ਹੈ ਕਿ ਅਕਾਲ ਤਖਤ ਦੀ ਸਰਪ੍ਰਸਤੀ ਜਦੋਂ ਹੈ ਨਹੀਂ ਤਾਂ ਇਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵਾਲੀ ਧਿਰ ਜਿਹੜੀ ਹੈ ਇਹ ਆਪਣੇ ਆਪ ਨੂੰ ਕਿਸ ਤਰ੍ਹਾਂ ਕਹਿੰਦੀ ਹੈ ਅਸੀਂ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਇਹ ਸਾਰਾ ਕੁਝ ਕਰ ਰਹੇ ਹਾਂ। ਦੂਜੇ ਪਾਸੇ ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਬਣਦਿਆਂ ਇਹ ਗੱਲ ਕਹੀ ਹੈ ਕਿ ਸਾਡੇ ਉੱਤੇ ਤੁਸੀਂ ਸਰਪ੍ਰਸਤੀ ਦਾ ਇਲਜ਼ਾਮ ਲਾ ਰਹੇ ਹੋ, ਤੁਸੀਂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਅੰਦੋਲਨ ਸ਼ੁਰੂ ਕਰ ਰਹੇ ਹੋ, ਜਿਹੜਾ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪੰਜਾਬ ਦੇ ਵਿੱਚ ਅਕਾਲੀ ਦਲ ਬਾਦਲ ਸ਼ੁਰੂ ਕਰ ਰਿਹਾ ਹੈ, ਕਹਿੰਦੇ ਉਹ ਫਿਰ ਕਿਸ ਆਧਾਰ ਦੇ ਉੱਤੇ ਕਰ ਰਹੇ ਹੋ, ਕਿਹਦੀ ਸਰਪ੍ਰਸਤੀ ਹੈ। ਸੋ ਖੈਰ ਬਹੁਤ ਸਾਰੀਆਂ ਚੀਜ਼ਾਂ ਗੱਲਾਂ ਬਾਤਾਂ ਇਸ ਤਰ੍ਹਾਂ ਦੀਆਂ ਨਿਕਲਣਗੀਆਂ। ਵੱਡੀਆਂ ਚੁਣੌਤੀਆਂ ਦੇ ਨਾਲ ਹਰਪ੍ਰੀਤ ਸਿੰਘ ਹੋਣੀ ਪ੍ਰਧਾਨ ਬਣੇ ਨੇ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀਆਂ ਚੁਣੌਤੀਆਂ ਨੂੰ ਲੈ ਕੇ ਕਿਸ ਤਰ੍ਹਾਂ ਉਹ ਅੱਗੇ ਵੱਧਦੇ ਨੇ। ਸੋ ਕੁੱਲ ਮਿਲਾ ਕੇ ਅੱਜ ਦੀ ਇਹ ਜਿਹੜੀ ਹੈ ਪ੍ਰਕਿਰਿਆ ਇਹ ਇੱਥੇ ਸਮਾਪਤ ਹੋਈ ਹੈ, ਪ੍ਰਧਾਨਗੀ ਦੀ ਚੋਣ ਹੋ ਗਈ ਹੈ। ਹੁਣ ਬਾਕੀ ਲੀਡਰਾਂ ਦੇ ਬਿਆਨਾਂ ਦੇ ਉੱਤੇ ਆਪਾਂ ਨਜ਼ਰ ਬਣਾ ਕੇ ਰੱਖਾਂਗੇ, ਸਵੇਰੇ ਸਾਰਿਆਂ ਦੇ ਉੱਤੇ ਆਪਾਂ ਚਰਚਾ ਕਰਾਂਗੇ ਤੇ ਇਹਨਾਂ ਦੇ ਵਿੱਚੋਂ ਵੀ ਕੁਝ ਨਾਰਾਜ਼ ਹੋ ਸਕਦੇ ਨੇ, ਕੁਝ ਦੂਜਿਆਂ ਨੂੰ ਵੀ ਉਹਨਾਂ ਨੇ ਸੱਦਾ ਦਿੱਤਾ ਕਿ ਤੁਸੀਂ ਵੀ ਆ ਕੇ ਆਪਣੀ ਘਰ ਵਾਪਸੀ ਕਰ ਸਕਦੇ ਹੋ ਜਾਂ ਕਹੀਏ ਵੀ ਇਸ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਸਕਦੇ ਹੋ। ਇਹਦੇ ਲਈ ਉਹਨਾਂ ਨੇ ਜਿਹੜਾ ਬਕਾਇਦਾ ਜਿਹੜਾ ਕਿਹਾ ਇਹਨਾਂ ਨੂੰ ਸਾਰੇ ਮੈਂਬਰਾਂ ਨੂੰ। ਤੇ ਹੁਣ ਜਿਹੜੇ ਵੀ ਕਹਿੰਦੇ ਵੀ ਜਿਹੜੇ ਦੂਸਰੇ ਪਾਸੇ ਬੈਠੇ ਹੋ, ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਵੀ ਉਹ ਜਾਂ ਕਿਸੇ ਹੋਰ ਅਕਾਲੀ ਦਲ ਦੇ ਵਿੱਚ ਬੈਠੇ ਨੇ ਜਾਂ ਦੂਸਰੀਆਂ ਪਾਰਟੀਆਂ ਵਾਲਿਆਂ ਨੂੰ ਵੀ ਮੇਰਾ ਖਿਆਲ ਹੈ ਕਹਿ ਦਿੱਤਾ ਉਹਨਾਂ ਨੇ ਕਿ ਜਿਹੜਾ ਵੀ ਚਾਹਵੇ ਉਹ ਇਸ ਅਕਾਲੀ ਦਲ ਦਾ ਹਿੱਸਾ ਬਣ ਸਕਦਾ। ਸੋ ਹੁਣ ਦੇਖਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਪੀਲ ਦਾ ਕਿੰਨਾ ਕੁ ਅਸਰ ਦੂਸਰੇ ਧੜੇ ਦੇ ਉੱਤੇ ਹੁੰਦਾ। ਸੋ ਅਗਲੀ ਖਬਰ ਦੀ ਜੇਕਰ ਗੱਲ ਕਰੀਏ ਤਾਂ ਅੱਜ ਦਿੱਲੀ ਦੇ ਵਿੱਚ ਰਾਹੁਲ ਗਾਂਧੀ ਉਹਨਾਂ ਨੇ ਜਿਹੜਾ ਵਿਰੋਧੀ ਧਿਰ ਦੇ ਆਗੂ ਵੀ ਨੇ ਔਰ ਨਾਲ ਦੀ ਨਾਲ ਇੰਡੀਆ ਗੱਠਜੋੜ ਦੇ ਮੈਂਬਰਾਂ ਨੂੰ ਲੈ ਕੇ, ਮੈਂਬਰ ਪਾਰਲੀਮੈਂਟਸ ਨੂੰ ਲੈ ਕੇ ਅੱਜ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਤੱਕ ਜਿਹੜਾ ਅੰਦੋਲਨ ਦੀ ਅਗਵਾਈ ਕੀਤੀ ਆ ਉਹਨਾਂ ਨੇ, ਉਹਦੇ ਵਿੱਚ ਉਹਨਾਂ ਨੂੰ ਜਿਹੜਾ ਬੇਸ਼ੱਕ ਰਾਹੁਲ ਗਾਂਧੀ ਤੇ ਉਹਨਾਂ ਦੀ ਭੈਣ ਤੇ ਕਾਂਗਰਸ ਪਾਰਟੀ ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਵਾਡਰਾ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਬਾਅਦ ਦੇ ਵਿੱਚ ਮੇਰਾ ਖਿਆਲ ਰਿਹਾ ਵੀ ਕਰ ਦਿੱਤਾ ਉਹਨਾਂ ਨੂੰ। ਸੋ ਅੰਦੋਲਨ ਨੂੰ ਰੋਕਣ ਦੇ ਲਈ ਕਾਫੀ ਵੱਡੇ ਪੱਧਰ ਦੇ ਉੱਤੇ ਕੋਸ਼ਿਸ਼ਾਂ ਜਿਹੜੀਆਂ ਲਗਾਤਾਰ ਉੱਥੇ ਜਾਰੀ ਸੀ, ਪਰ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਸੰਸਦ ਮੈਂਬਰ ਜਿਹੜੇ ਨੇ ਉਹ ਆਪਣਾ ਸੁਨੇਹਾ ਦੇਣ ਦੇ ਵਿੱਚ ਮੇਰਾ ਖਿਆਲ ਹੈ ਕਾਮਯਾਬ ਹੋ ਗਏ ਨੇ, ਕਿਉਂਕਿ ਪਿਛਲੇ ਦਿਨੀ ਰਾਹੁਲ ਗਾਂਧੀ ਨੇ ਜਿਹੜੇ ਇਲਜ਼ਾਮ ਲਾਏ ਸੀ ਇਲੈਕਸ਼ਨ ਕਮਿਸ਼ਨ ਦੇ ਉੱਤੇ ਕਿ ਵੋਟਾਂ ਦੀ ਖਰੀਦੋ ਫਰੋਖਤ ਹੋਈ ਹੈ ਜਾਂ ਵੋਟਾਂ ਦੀ ਚੋਰੀ ਹੋਈ ਹੈ, ਇਸ ਤਰ੍ਹਾਂ ਦੇ ਇਲਜ਼ਾਮ ਰਾਹੁਲ ਗਾਂਧੀ ਨੇ ਲਾਏ ਸੀ। ਸੋ ਉਸ ਚੀਜ਼ ਨੂੰ ਲੈ ਕੇ ਅੱਜ ਦਾ ਇਹ ਕਾਫੀ ਅਹਿਮ ਦੱਸਿਆ ਜਾ ਰਿਹਾ ਸੀ ਮਾਰਚ, ਔਰ ਬਕਾਇਦਾ ਇਹ ਗੱਲ ਕਹੀ ਗਈ ਹੈ ਕਾਂਗਰਸ ਦੇ ਮੈਂਬਰ ਪਾਰਲੀਮੈਂਟਸ ਵੱਲੋਂ ਕਿ ਇਹਦੇ ਬਾਰੇ ਬਕਾਇਦਾ ਅਸੀਂ, ਜੈਰਾਮ ਰਮੇਸ਼ ਉਹਨਾਂ ਵੱਲੋਂ ਕਿ ਇਹਦੇ ਬਾਰੇ ਅਸੀਂ ਬਕਾਇਦਾ ਇਲੈਕਸ਼ਨ ਕਮਿਸ਼ਨ ਨੂੰ ਇਤਲਾਹ ਕੀਤੀ ਸੀ ਕਿ ਅਸੀਂ ਆਉਣਾ, ਤੁਹਾਡੇ ਕੋਲੇ ਮੰਗ ਪੱਤਰ ਲੈ ਕੇ ਆਉਣਾ, ਪਰ ਇਹ ਜਿਹੜਾ ਕੁਛ ਅੱਜ ਉਹਨਾਂ ਨੂੰ ਰੋਕਿਆ ਗਿਆ ਉੱਥੇ ਤੇ ਉਹਨਾਂ ਨੇ ਦਿੱਲੀ ਪੁਲਿਸ ਦੇ ਉੱਤੇ ਵੀ ਇਸ ਚੀਜ਼ ਦਾ ਆਪਣਾ ਗਿਲਾ ਜ਼ਾਹਰ ਕੀਤਾ। ਸੋ ਜਿੱਥੇ ਉਹਨਾਂ ਨੂੰ ਰੋਕਿਆ ਗਿਆ ਟਰਾਂਸਪੋਰਟ ਏਰੀਆ ਦੇ ਕੋਲੇ, ਤਾਂ ਉੱਥੇ ਬੈਠ ਕੇ ਬਹੁਤ ਸਾਰੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹ ਸੜਕ ਦੇ ਉੱਪਰ ਹੀ ਬੈਠ ਕੇ ਇਲੈਕਸ਼ਨ ਕਮਿਸ਼ਨ ਦੇ ਖਿਲਾਫ ਤੇ ਭਾਰਤ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਨਜ਼ਰ ਆਏ। ਸੋ ਕੁੱਲ ਮਿਲਾ ਕੇ ਅੱਜ ਦਾ ਇਹ ਪ੍ਰੋਟੈਸਟ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਆਪਣੇ ਪਾਰਲੀਮੈਂਟ ਦਾ ਕਿਉਂਕਿ ਸੈਸ਼ਨ ਚੱਲ ਰਿਹਾ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦਾ ਹੋਰ ਦੇਖਣ ਨੂੰ ਮਿਲੇਗਾ ਤੇ ਹੁਣ ਸਮਾਂ ਦੱਸੇਗਾ। ਮਸਲਾ ਬਹੁਤ ਭਖ ਚੁੱਕਿਆ, ਸੋ ਇਹਦੇ ਉੱਤੇ ਹੁਣ ਇਲੈਕਸ਼ਨ ਕਮਿਸ਼ਨ ਕੀ ਸਫਾਈ ਦਿੰਦਾ ਸਮਾਂ ਦੱਸੇਗਾ, ਪਰ ਰਾਹੁਲ ਗਾਂਧੀ ਨੇ ਇੱਕ ਵਾਰੀ ਫੇਰ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਕਟਹਿਰੇ 'ਚ ਖੜਾ ਕਰ ਦਿੱਤਾ। ਦੂਜੇ ਪਾਸੇ ਗੱਲ ਕਰੀਏ ਤਾਂ ਡੋਨਲਡ ਟਰੰਪ ਲਗਾਤਾਰ ਜਿਹੜੇ ਦਾਅਵੇ ਕਰ ਰਹੇ ਨੇ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਿਹੜਾ ਯੁੱਧ ਪਰਮਾਣੂ ਮਾਰ ਤੱਕ ਪਹੁੰਚ ਗਿਆ ਸੀ, ਕਹਿੰਦੇ ਮੈਂ ਹੀ ਰੁਕਵਾ ਗਿਆ, ਹੋਰ ਕਿਸੇ ਦੇ ਵੱਸ ਦਾ ਕੰਮ ਨਹੀਂ ਸੀ। ਉਹਨਾਂ ਨੇ ਤਕਰੀਬਨ 32ਵੀਂ 35ਵੀਂ ਵਾਰ ਮੇਰਾ ਖਿਆਲ ਇਸ ਚੀਜ਼ ਦਾ ਖੁਲਾਸਾ ਕਰ ਦਿੱਤਾ। ਸੋ ਕਹਿੰਦੇ ਮੈਂ ਸਾਲਸੀ ਕੀਤੀ ਹੈ ਤੇ ਦੋਨੋਂ ਦੇਸ਼ਾਂ ਨੇ ਤਾਂ ਫਿਰ ਇਹ ਯੁੱਧ ਰੋਕਿਆ। ਤੇ ਇਹਦਾ ਹਾਲੇ ਭਾਰਤ ਸਰਕਾਰ ਜਵਾਬ ਦਿੰਦੀ ਉਹ, ਤੇ ਦੂਜੇ ਪਾਸੇ ਪਾਕਿਸਤਾਨ ਦੇ ਜਿਹੜੇ ਆਪਣੇ ਹੈਗੇ ਨੇ ਫੌਜ ਮੁਖੀ ਸਮੀਰ ਮੁਨੀਰ, ਉਹ ਆਪਣੇ ਗਏ ਹੋਏ ਨੇ ਆਪਣੇ ਅਮਰੀਕਾ ਦੇ ਦੌਰੇ ਦੇ ਉੱਤੇ। ਸੋ ਉਹਨਾਂ ਨੇ ਉੱਥੇ ਫਿਰ ਇਹੀ ਰਾਗ ਅਲਾਪਿਆ। ਉਹ ਕਹਿੰਦੇ ਵੀ ਮੈਂ ਧੰਨਵਾਦ ਕਰਦਾ ਟਰੰਪ ਸਾਹਿਬ ਦਾ ਜਿਹਨੇ ਇਹ ਸਾਡਾ ਯੁੱਧ ਰੁਕਵਾਤਾ, ਤੇ ਨਹੀਂ ਤਾਂ ਕਹਿੰਦੇ ਅਸੀਂ ਤਾਂ ਬਹੁਤ ਜਿਹੜਾ ਇਹ ਅੱਗੇ ਵੱਧ ਜਾਣਾ ਸੀ ਕੰਮ। ਸੋ ਦੂਜੇ ਪਾਸੇ ਹੁਣ ਭਾਰਤ ਸਰਕਾਰ ਦੀ ਵੀ ਪ੍ਰਤੀਕਿਰਿਆ ਆ ਗਈ, ਉਹ ਕਹਿੰਦੇ ਭਾਰਤ ਪਰਮਾਣੂ ਧਮਕੀਆਂ ਤੋਂ ਡਰਨ ਵਾਲਾ ਮੁਲਕ ਨਹੀਂ ਹੈਗਾ। ਸੋ ਕੁੱਲ ਮਿਲਾ ਕੇ ਪਰ ਡੋਨਲਡ ਟਰੰਪ ਦੇ ਮਾਮਲੇ ਦੇ ਉੱਤੇ ਪਤਾ ਨਹੀਂ ਭਾਰਤ ਸਰਕਾਰ ਕਿਉਂ ਨਹੀਂ ਕੁਝ ਕਹਿਣਾ ਚਾਹੁੰਦੀ, ਸੋ ਉਹਦੇ ਦਾਅਵਿਆਂ ਦੇ ਉੱਤੇ ਭਾਰਤ ਸਰਕਾਰ ਕਿਉਂ ਚੁੱਪ ਹੈ। ਸੋ ਇਹ ਕਰਕੇ ਰਾਹੁਲ ਗਾਂਧੀ ਵੀ ਇਸ ਚੀਜ਼ ਦੀ ਮੰਗ ਕਰ ਚੁੱਕੇ ਆ ਕਿ ਜੇ ਕਰ ਭਾਰਤ ਸਰਕਾਰ ਇਹ ਕਹਿੰਦੀ ਹੈ ਕਿ ਡੋਨਲਡ ਟਰੰਪ ਦਾ ਕੋਈ ਇਹਦੇ ਵਿੱਚ ਰੋਲ ਨਹੀਂ ਹੈਗਾ, ਫਿਰ ਇਹ ਕਿਉਂ ਨਹੀਂ ਕਹਿੰਦੇ ਵੀ ਟਰੰਪ ਸਾਹਿਬ ਝੂਠ ਬੋਲਦੇ ਨੇ। ਸੋ ਖੈਰ ਕਿਉਂ ਨਹੀਂ ਕਹਿ ਰਹੀ ਭਾਰਤ ਸਰਕਾਰ ਜਾਂ ਭਾਰਤ ਸਰਕਾਰ ਦੇ ਨੁਮਾਇੰਦੇ, ਇਹ ਹੁਣ ਉਹੀ ਬਿਹਤਰ ਦੱਸ ਸਕਦੇ ਨੇ। ਪਰ ਦੂਜੇ ਪਾਸੇ ਪਾਕਿਸਤਾਨ ਦੇ ਫੌਜ ਮੁਖੀ ਦੀ ਪਿਛਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਦੂਸਰੀ ਅਮਰੀਕਾ ਫੇਰੀ ਜਿਹੜੀ ਹੈ ਉਹ ਕਾਫੀ ਚਰਚਾ ਦੇ ਵਿੱਚ ਹੈ। ਔਰ ਦੂਸਰਾ ਟੈਰਿਫ ਭਾਰਤ ਦੇ ਉੱਤੇ ਲਾਏ ਜਾ ਰਹੇ ਨੇ, ਜਿਹੜੇ ਆ 50% ਟੈਰਿਫ ਲਾ ਕੇ ਜਿਹੜਾ ਵਪਾਰ ਸ਼ੁਰੂ ਕਰਨ ਦੇ ਵਾਸਤੇ ਗੱਲਾਂ ਕੀਤੀਆਂ ਜਾ ਰਹੀਆਂ ਨੇ। ਪਰ ਦੂਜੇ ਪਾਸੇ ਪਾਕਿਸਤਾਨ ਇਸ ਗੱਲੋਂ ਕਾਫੀ ਆਸ਼ਾਵੰਦ ਹੈ। ਸੋ ਉਹਨਾਂ ਨੇ ਅੱਜ ਕਿਹਾ ਕਿ ਪਾਕਿਸਤਾਨ ਦੇ ਨਾਲ ਜਿਹੜਾ ਵਪਾਰ ਅਮਰੀਕਾ ਦਾ ਵੱਧ ਰਿਹਾ, ਕਹਿੰਦੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਸੋ ਦੇਖਦੇ ਹਾਂ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕਾ ਪਾਕਿਸਤਾਨ ਨੂੰ ਕਿੰਨਾ ਕੁ ਖੁਸ਼ ਰੱਖਦਾ। ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨਾਲ ਟਰੰਪ ਸਾਹਿਬ ਦੀ ਬਹੁਤ ਅੱਛੀ ਦੋਸਤੀ ਸੀ। ਆਖਰ ਕੀ ਕੁਛ ਹੋਇਆ, ਕੀ ਕਾਰਨ ਹੈ ਕਿ ਅੱਜ ਦੋਹੇ ਜਿਹੜੇ ਦੋਸਤ ਨੇ ਆਪਸ ਦੇ ਵਿੱਚ ਇੰਨੀ ਖਟਾਸ ਦੇ ਵਿੱਚ ਨੇ? ਸੋ ਕੁੱਲ ਮਿਲਾ ਕੇ ਲਗਾਤਾਰ ਇਹ ਸਿਲਸਿਲਾ ਜਿਹੜਾ ਜੀ ਜਾਰੀ ਹੈ ਤੇ ਟਰੰਪ ਹੋਣੀ ਆਪਣੇ ਦਾਅਵੇ ਕਰ ਰਹੇ ਨੇ ਤੇ ਹੁਣ ਪਾਕਿਸਤਾਨ ਦੇ ਫੌਜ ਮੁਖੀ ਨੇ ਆਪਣਾ ਜਿਹੜਾ ਉੱਥੇ ਜਾ ਕੇ ਜਿਹੜਾ ਰਾਗ ਅਲਾਪ ਦਿੱਤਾ। ਸੋ ਕੁੱਲ ਮਿਲਾ ਕੇ ਭਾਰਤ ਸਰਕਾਰ ਜਿਹੜੀ ਗੱਲ ਕਹਿਣਾ ਚਾਹੁੰਦੀ ਆ ਉਹ ਖੁੱਲ੍ਹ ਕੇ ਗੱਲ ਨਹੀਂ ਕਹਿ ਪਾ ਰਹੀ, ਕੀ ਕਾਰਨ ਆ? ਸੋ ਖੈਰ ਦੂਜੇ ਪਾਸੇ ਗੱਲ ਕਰੀਏ ਤਾਂ ਜਿਹੜਾ ਪੋਂਗ ਡੈਮ ਦੇ ਵਿੱਚ ਪਾਣੀ ਲਗਾਤਾਰ ਜਿਹੜਾ ਵੱਧ ਰਿਹਾ ਤੇ ਉਹਦੇ ਕਾਰਨ ਜਿਹੜਾ ਹੁਣ ਥੱਲੇ ਜਿਹੜੀਆਂ ਝੀਲਾਂ ਨੇ ਤੇ ਹੋਰ ਸਤਲੁਜ ਆਪਣੇ ਸੌਰੀ ਬਿਆਸ ਦਰਿਆ ਦੇ ਵਿੱਚ ਵਾਧੂ ਪਾਣੀ ਛੱਡਿਆ ਜਾ ਰਿਹਾ, ਜਿਹਦੇ ਕਾਰਨ ਮੰਡ ਇਲਾਕੇ ਦੇ ਵਿੱਚ ਜਿਹੜਾ ਪਾਣੀ ਜਿਹੜਾ ਦਰਿਆ ਦੇ ਆਸ-ਪਾਸ ਜਿਹੜੇ ਆਉਂਦੇ ਆ ਧੂਸੀ ਬੰਨ੍ਹ ਦੇ ਨਾਲ ਜਾ ਕੇ ਲੱਗ ਰਿਹਾ ਪਾਣੀ। ਸੋ ਜਦ ਤੱਕ ਇਹ ਖਬਰਾਂ ਹੋ ਸਕਦਾ ਤੁਹਾਡੇ ਤੱਕ ਪਹੁੰਚਣ, ਪਾਣੀ ਦਾ ਵਹਾਅ ਹੋਰ ਵੀ ਵੱਧ ਸਕਦਾ। ਸੋ ਕੁੱਲ ਮਿਲਾ ਕੇ ਪ੍ਰਸ਼ਾਸਨ ਵੱਲੋਂ ਜਿਹੜਾ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਨੀਵੇਂ ਇਲਾਕਿਆਂ ਤੋਂ ਹਟ ਜਾਣ। ਤੇ ਇਸੇ ਤਰ੍ਹਾਂ ਪੰਜਾਬ ਹਰੀਕੇ ਪੱਤਣ ਤੋਂ ਜਿਹੜੀਆਂ ਨਿਕਲਣ ਵਾਲੀਆਂ ਨਹਿਰਾਂ ਨੇ ਉਹ ਵੀ ਕਾਫੀ ਜ਼ਿਆਦਾ ਜਿਹੜੀਆਂ ਓਵਰ ਹੋ ਕੇ ਹੀ ਚੱਲ ਰਹੀਆਂ ਨੇ। ਸੋ ਕੁੱਲ ਮਿਲਾ ਕੇ ਜਿਹੜੀਆਂ ਟਰਬਾਈਨ ਜਿਹੜੀਆਂ ਬਿਜਲੀ ਬਣਾ ਰਹੀਆਂ ਨੇ ਉਹਨਾਂ ਨੂੰ ਸਵੇਰ ਤੋਂ ਰੋਕਣਾ ਪਿਆ, ਕਿਉਂਕਿ ਪਿੱਛੋਂ ਹਿਮਾਚਲ ਤੋਂ ਟਨਾਂ ਦੇ ਹਿਸਾਬ ਨਾਲ ਲੱਕੜ ਵਹਿ ਕੇ ਪਾਣੀ ਦੇ ਵਿੱਚ ਆ ਰਹੀ ਹੈ ਉੱਪਰੋਂ ਪਹਾੜਾਂ ਤੋਂ। ਸੋ ਉਹਦੇ ਕਰਕੇ ਕਿ ਉਹਨਾਂ ਮਸ਼ੀਨਾਂ ਦਾ ਕੋਈ ਨੁਕਸਾਨ ਨਾ ਹੋਵੇ ਤੇ ਇਹਨਾਂ ਨੂੰ ਇਸ ਕਰਕੇ ਜਿਹੜਾ ਉਹ ਰੋਕਿਆ ਜਾ ਰਿਹਾ। ਸੋ ਕੁੱਲ ਮਿਲਾ ਕੇ ਬਹੁਤ ਸਾਰੀਆਂ ਜਿਹੜੀਆਂ ਉੱਥੇ ਟਰਬਾਈਨਸ ਲੱਗੀਆਂ ਹੋਈਆਂ ਨੇ, ਸੋ ਉੱਥੇ ਬਿਜਲੀ ਪੈਦਾ ਕਰਦੀਆਂ ਨੇ ਤੇ ਉਹਨਾਂ ਦੇ ਇਹ ਪਾਣੀ ਦੇ ਰਾਹੀਂ ਵਹਾਅ ਦੇ ਨਾਲ ਇਹ ਸਾਰਾ ਕੁਛ ਹੁੰਦਾ। ਸੋ ਲੱਕੜ ਪਾਣੀ ਦੇ ਵਿੱਚ ਵਹਿ ਕੇ ਆ ਰਹੀ ਹੈ, ਇਸ ਕਰਕੇ ਉਹਨਾਂ ਮਸ਼ੀਨਾਂ ਦਾ ਕੋਈ ਨੁਕਸਾਨ ਨਾ ਹੋਵੇ। ਸੋ ਇਸ ਕਰਕੇ ਉਹਨਾਂ ਬਿਜਲੀ ਬਣਾਉਣ ਵਾਲੀਆਂ ਮਸ਼ੀਨਾਂ ਨੂੰ ਜਿਹੜਾ ਹਾਲ ਦੀ ਘੜੀ ਰੋਕ ਦਿੱਤਾ ਗਿਆ। ਸੋ ਦੂਜੇ ਪਾਸੇ ਹਿਮਾਚਲ ਦੇ ਵਿੱਚ ਵੀ ਜਿਹੜਾ ਉਹ ਅਲਰਟ ਜਾਰੀ ਕੀਤਾ ਹੋਇਆ, ਅਗਲੇ 24 ਘੰਟਿਆਂ ਦੇ ਵਿੱਚ ਭਾਰੀ ਬਰਸਾਤ ਦੀਆਂ ਖਬਰਾਂ ਆ ਰਹੀਆਂ ਨੇ। ਸੋ ਦੇਖਦੇ ਹਾਂ ਜੀ ਸੁੱਖ ਸ਼ਾਂਤੀ ਨਾਲ ਇਹ ਲੰਘ ਜਾਵੇ ਸਮਾਂ, ਕਿਉਂਕਿ ਬਰਸਾਤ ਅਗਰ ਪਹਾੜਾਂ ਦੇ ਵਿੱਚ ਹੁੰਦੀ ਹੈ ਤੇ ਪਾਣੀ ਥੱਲੇ ਧਰਤੀ ਦੇ ਉੱਤੇ ਆਉਣਾ ਤੇ ਆਪਾਂ ਮੈਦਾਨੀ ਇਲਾਕਿਆਂ ਦੇ ਵਿੱਚ ਬੈਠੇ ਹਾਂ, ਸੋ ਇੱਥੇ ਨੁਕਸਾਨ ਜਿਹੜਾ ਉਹ ਹੋ ਸਕਦਾ। ਸੋ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਗਰਮੀ ਨੇ ਕਹਿਰ ਵਰਤਾਇਆ ਹੋਇਆ ਆਪਣਾ। ਕਈ ਇਲਾਕਿਆਂ ਦੇ ਵਿੱਚ ਹਲਕੀ ਹਲਕੀ ਬਾਰਿਸ਼ ਜਿਹੜੀ ਅੱਜ ਸਵੇਰੇ ਦਰਜ ਕੀਤੀ ਗਈ ਹੈ, ਪਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਸੀ, ਝੜੀਆਂ ਲੱਗ ਰਹੀਆਂ ਸੀ, ਉਸ ਤਰ੍ਹਾਂ ਦਾ ਮਾਹੌਲ ਨਹੀਂ ਬਣਿਆ ਹੋਇਆ, ਪਰ ਹੁਮਸ ਜ਼ਿਆਦਾ ਬਣਨ ਕਰਕੇ ਗਰਮੀ ਨੇ ਆਪਣਾ ਕਹਿਰ ਜਿਹੜਾ ਉਹ ਲਗਾਤਾਰ ਵਧਾਇਆ ਹੋਇਆ। ਸੋ ਮੈਂ ਜਿਹੜੇ ਦਰਸ਼ਕ ਅੱਜ ਸਾਡੇ ਨਾਲ ਨਵੇਂ ਜੁੜ ਰਹੇ ਨੇ ਇਸ ਚੈਨਲ ਦੇ ਵਿੱਚ, ਜਿਹੜੇ ਅੱਜ ਸਾਡੇ ਨਾਲ ਨਵੇਂ ਜੁੜੇ ਹੋਏ ਨੇ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਸਕਰੀਨ ਦੇ ਉੱਤੇ ਡਬਲ ਟੈਪ ਕਰਕੇ ਉਹ ਇਸ ਚੱਲਦੇ ਪ੍ਰੋਗਰਾਮ ਨੂੰ ਲਾਈਕ ਵੀ ਕਰ ਸਕਦੇ ਨੇ। ਸੋ ਤੁਹਾਡੇ ਵੱਲੋਂ ਮਿਲੇ ਹੋਏ ਹੌਸਲੇ ਦੇ ਨਾਲ ਅਸੀਂ ਇਸ ਪ੍ਰੋਗਰਾਮ ਨੂੰ ਹੋਰ ਬਿਹਤਰ ਬਣਾ ਸਕਦੇ ਹਾਂ ਔਰ ਇਹ ਸਰਲ ਭਾਸ਼ਾ ਦੇ ਵਿੱਚ ਸਾਰੀਆਂ ਖਬਰਾਂ ਜਿਹੜੀਆਂ ਪੰਜਾਬ ਦੀਆਂ, ਦੁਨੀਆ ਭਰ ਦੀਆਂ ਤੁਹਾਡੇ ਤੱਕ ਲੈ ਕੇ ਆਈ ਦੀਆਂ ਨੇ। ਇਹੀ ਮਕਸਦ ਆ ਕਿ ਆਪਾਂ ਆਮ ਆਪਣੀ ਭਾਸ਼ਾ ਦੇ ਵਿੱਚ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਔਰ ਸਾਡਾ ਕਿਸੇ ਵੀ ਸਿਆਸੀ ਪਾਰਟੀ ਦੇ ਨਾਲ ਲਗਾਓ ਨਹੀਂ ਔਰ ਕਿਸੇ ਦਾ ਵੀ ਅਸੀਂ ਬਿਨਾਂ ਵਜ੍ਹਾ ਜਿਹੜਾ ਇੱਥੋਂ ਵਿਰੋਧ ਨਹੀਂ ਕਰਦੇ। ਜੋ ਖਬਰ ਹੁੰਦੀ ਹੈ ਖਬਰ ਨੂੰ ਖਬਰ ਤੱਕ ਹੀ ਸੀਮਿਤ ਰੱਖਦੇ ਹਾਂ। ਔਰ ਅਗਲੀ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਬਾਦਲ ਸਾਹਿਬ ਨੇ ਅੱਜ, ਸੁਖਬੀਰ ਸਿੰਘ ਬਾਦਲ ਨੇ ਇੱਕ ਭਰਵੀਂ ਰੈਲੀ ਪਟਿਆਲੇ ਦੇ ਵਿੱਚ ਕੀਤੀ ਹੈ। ਸੋ ਇਸ ਰੈਲੀ ਦੇ ਮਾਇਨੇ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਹੋ ਜਾਂਦੇ ਨੇ, ਕਿਉਂਕਿ ਪਟਿਆਲਾ ਜ਼ਿਲ੍ਹੇ ਨਾਲ ਸੰਬੰਧਿਤ ਬਹੁਤ ਵੱਡੀ ਲੀਡਰਸ਼ਿਪ ਜਿਹੜੀ ਅਕਾਲੀ ਦਲ ਦੀ, ਉਹ ਅਕਾਲੀ ਦਲ ਨੂੰ ਛੱਡ ਕੇ ਚਲੀ ਜਾਂਦੀ ਹੈ। ਉਹਦੇ ਬਾਵਜੂਦ ਵੀ ਅੱਜ ਅਕਾਲੀ ਦਲ ਉੱਥੇ ਵੱਡਾ ਚੰਗਾ ਇਕੱਠ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਪਟਿਆਲੇ ਦੇ ਵਿੱਚ। ਸੋ ਕੁੱਲ ਮਿਲਾ ਕੇ ਸੁਖਬੀਰ ਸਿੰਘ ਬਾਦਲ ਆਪਣੇ ਲਗਾਤਾਰ ਜਿਹੜੇ ਉਹ ਘੋੜੇ ਭਜਾ ਰਹੇ ਨੇ ਸਿਆਸੀ, ਪਰ ਦੂਜੇ ਪਾਸੇ ਉਹਨਾਂ ਨੂੰ ਘੇਰਨ ਵਾਲਿਆਂ ਦੇ ਵੀ ਅੱਜ ਜਿਹੜੇ ਕਮਰ ਕਸੇ ਕਸੇ ਹੋਏ ਨੇ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੋਹਾਂ ਦਲਾਂ ਦੇ ਵਿੱਚ ਕਿਸ ਤਰ੍ਹਾਂ ਦਾ ਟਕਰਾਅ ਜਿਹੜਾ ਸਿਆਸੀ ਤੌਰ ਦੇ ਉੱਤੇ ਹੁੰਦਾ ਸਾਨੂੰ ਨਜ਼ਰ ਆਏਗਾ। ਅਕਾਲੀ ਦਲ ਨੇ ਆਪਣੇ ਪ੍ਰੋਗਰਾਮ ਹੋਰ ਵੀ ਉਲੀਕ ਦਿੱਤੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੇ ਲਾਗੇ ਜਿਹੜਾ ਇੱਕ ਕੰਪਲੈਕਸ ਬਣਿਆ, ਜਿਹਨੂੰ ਲੈ ਕੇ ਅੱਜ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਇੱਕ ਸੀਸ ਮਹਿਲ ਜਿਹੜਾ ਅਰਵਿੰਦ ਕੇਜਰੀਵਾਲ ਉਹਨਾਂ ਲਈ ਬਣਿਆ, ਸੋ ਮੋਹਾਲੀ ਦੇ ਵਿੱਚ ਕਹਿੰਦੇ ਉਹਦੇ ਕੋਲੇ ਅਸੀਂ ਕਹਿੰਦੇ ਉੱਥੇ ਰੈਲੀ ਤੇ ਮੁਜ਼ਾਹਰਾ ਕਰਾਂਗੇ। ਸੋ ਦੇਖਦੇ ਹਾਂ ਜੀ ਇਹ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਇਹ ਜਿਹੜੇ ਵਿਰੋਧ ਪ੍ਰਦਰਸ਼ਨ ਨੇ ਇਹ ਕਿੰਨਾ ਕੁ ਹੋਰ ਰੰਗ ਦਿਖਾਉਂਦੇ ਨੇ। ਸੋ ਅਗਲੀ ਗੱਲਬਾਤ ਕਰੀਏ ਅੱਜ ਬਿਕਰਮ ਮਜੀਠੀਆ ਉਹਨਾਂ ਦੀ ਫਿਰ ਅਦਾਲਤ ਦੇ ਵਿੱਚ ਸੁਣਵਾਈ ਸੀ ਜ਼ਮਾਨਤ ਦੇ ਉੱਤੇ, ਪਰ ਅੱਜ ਲੰਬੀ ਬਹਿਸ ਤੋਂ ਬਾਅਦ ਅੱਜ ਫਿਰ ਜਿਹੜੀ ਅਗਲੀ ਸੁਣਵਾਈ ਜਿਹੜੀ ਆ ਉਹ ਕੱਲ੍ਹ ਤੇ ਪੈ ਗਈ ਹੈ। ਹੁਣ 12 ਤਰੀਕ ਨੂੰ ਫਿਰ ਸੁਣਵਾਈ ਹੋਏਗੀ। ਸੋ ਅੱਜ ਅਦਾਲਤ ਦੇ ਵਿੱਚ ਉਹਨਾਂ ਦੇ ਧਰਮ ਪਤਨੀ ਗੁਨੀਮ ਕੌਰ, ਜਿਹੜੇ ਕਿ ਵਿਧਾਇਕ ਵੀ ਨੇ ਮਜੀਠਾ ਹਲਕੇ ਤੋਂ, ਉਹ ਵੀ ਉਚੇਚੇ ਤੌਰ ਦੇ ਉੱਤੇ ਹਾਜ਼ਰ ਸੀ। ਪਰ ਅੱਜ ਵੀ ਜਿਹੜਾ ਆ ਮਜੀਠੀਆ ਦੇ ਵਕੀਲ ਨੇ ਜਿਹੜੇ, ਉਹਨਾਂ ਨੂੰ ਅੱਜ ਵੀ ਜਿਹੜੀ ਆ ਉਹ ਉਹਨਾਂ ਦੀ ਜ਼ਮਾਨਤ ਕਰਾਉਣ ਦੇ ਵਿੱਚ ਸਫਲਤਾ ਜਿਹੜੀ ਆ ਉਹ ਨਹੀਂ ਮਿਲੀ। ਸੋ ਦੇਖਦੇ ਹਾਂ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਇਸ ਕੇਸ ਨੂੰ ਜਿਹੜਾ ਹੋਰ ਲਮਕਾਇਆ ਜਾਂਦਾ ਜਾਂ ਉਹਨਾਂ ਦੀ ਜ਼ਮਾਨਤ ਹੁੰਦੀ ਹੈ ਜਾਂ ਕੀ ਕੁਛ ਹੁੰਦਾ। ਸੋ ਦੇ ਆਉਣ ਵਾਲੇ ਸਮੇਂ 'ਚ ਦੇਖਿਆ ਜਾਏਗਾ। ਸੋ ਮੈਂ ਫੇਰ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਦਾ ਹੋਇਆ ਕਿ ਕੱਲ੍ਹ ਫਿਰ ਮਿਲਾਂਗੇ ਆਪਾਂ ਭਾਰਤੀ ਸਮੇਂ ਅਨੁਸਾਰ ਸਵੇਰੇ, ਤੇ ਹੋਈਆਂ ਭੁੱਲਾਂ ਦੀ ਖਿਮਾ, ਕੋਈ ਅਲਫਾਜ਼ ਵੱਧ ਘੱਟ ਕਿਹਾ ਗਿਆ ਹੋਵੇ ਤੇ ਕੋਈ ਤੁਹਾਨੂੰ ਲੱਗਦਾ ਕੁਛ ਤੁਹਾਡੇ ਇਹਦੇ ਪ੍ਰੋਗਰਾਮਾਂ 'ਚ ਅਸੀਂ ਹੋਰ ਸੁਧਾਰ ਕਰ ਸਕਦੇ ਹਾਂ, ਤਾਂ ਤੁਸੀਂ ਆਪਣੇ ਕੀਮਤੀ ਸੁਝਾਅ ਜ਼ਰੂਰ ਸਾਨੂੰ ਦਿਆ ਕਰੋ। ਬਹੁਤ ਸਾਰੇ ਦੋਸਤ ਜਿਨ੍ਹਾਂ ਦੇ ਸਾਡੇ ਤੱਕ ਸੁਨੇਹੇ ਪਹੁੰਚਦੇ ਨੇ, ਉਹਨਾਂ ਸਭ ਦਾ ਧੰਨਵਾਦ। ਸੋ ਕੱਲ੍ਹ ਵੀ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ, ਨਵਿਆਂ ਨੇ ਸਾਡੇ ਨਾਲ ਸਾਂਝ ਬਣਾਈ ਸੀ। ਸੋ ਅੱਜ ਵੀ ਬਹੁਤ ਸਾਰੇ ਦੋਸਤ ਜੁੜ ਰਹੇ ਨੇ, ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਸੋ ਮੈਂ ਫਿਰ ਉਹੀ ਅਪੀਲ ਕਰਦਾ ਤੁਹਾਨੂੰ ਕਿ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਇਸ ਪਰਿਵਾਰ ਨੂੰ ਹੋਰ ਵੱਡਾ ਕਰੀਏ ਤੇ 10,000 ਸਬਸਕ੍ਰਾਈਬਰ ਦਾ ਜਿਹੜਾ ਟਾਰਗੇਟ ਆਪਣਾ ਬਹੁਤ ਨੇੜੇ ਆਪਾਂ ਪਹੁੰਚ ਗਏ ਹਾਂ ਉਹਦੇ ਤੇ, ਉਹਦੇ ਆਪਾਂ ਜਲਦੀ ਉਹ ਜਸ਼ਨ ਮਨਾਈਏ। ਉਹਨਾਂ ਜਸ਼ਨਾਂ ਦੇ ਵਿੱਚ ਤੁਸੀਂ ਅਸੀਂ ਸਾਰੇ ਰਲ ਕੇ ਜਿਹੜੇ ਆ ਫਿਰ ਇੱਕ ਕੋਈ ਪ੍ਰੋਗਰਾਮ ਉਲੀਕਾਂਗੇ ਕੋਈ ਇਸ ਤਰ੍ਹਾਂ ਦਾ, ਜਿਹਦੇ ਵਿੱਚ ਆਪਾਂ ਸਾਰਿਆਂ ਦੀ ਸ਼ਮੂਲੀਅਤ ਤੁਹਾਡੀ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਨਵੇਂ ਪ੍ਰੋਗਰਾਮ ਇਸ ਮੰਚ ਦੇ ਉੱਤੇ ਸ਼ੁਰੂ ਕਰਾਂਗੇ। ਸੋ ਅੱਜ ਦੇ ਲਈ ਇੰਨਾ ਹੀ ਜੀ। ਕੱਲ੍ਹ ਮਿਲਣ ਦੇ ਵਾਅਦੇ ਦੇ ਨਾਲ ਹੁਣ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ ਦਿਓ ਇਜਾਜ਼ਤ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।